ਗੁਰੂ ਨਾਨਕ ਪਦ ਪੰਕਜ ਬੰਦਨ ਪੰਕਜ
ਬੰਦਨ।
ਸਿਮਰੋ ਅੰਗਦ ਦੂਖ
ਨਿਕੰਦਨ।
ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ
ਧਿਆਉ।
ਸ਼੍ਰੀ ਗੁਰੂ ਰਾਮਦਾਸ ਗੁਣ
ਗਾਉ।
ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ
ਨਾਸ਼ਕ।
ਸ਼੍ਰੀ ਹਰਿ ਗੋਬਿੰਦ ਸੁਮਤ
ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ
ਜੋਰੀ।
ਸ਼੍ਰੀ ਹਰਿ ਕ੍ਰਿਸ਼ਨ ਮਨਾਉ
ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੋ ਤਰਾ ਪਰ ਪੁਨ ਪੁਨ ਸੀਸਾ, ਪੁਨ ਪੁਨ
ਸੀਸਾ।
ਬੰਦੋ ਬਾਰ ਬਾਰ ਜਗਦੀਸ਼ਾ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਈ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋਏ।
ਹੋਈ।
ਦੋਹਰਾ।
ਧਰੇ ਪ੍ਰੀਤ ਸਿੱਖ ਕਾਰ ਕਰੰਤੇ, ਕੋ ਨਿਸ ਮੈਂ ਭੀ ਲੱਗੇ ਰਹੰਤੇ। ਬਹੁਤ ਮਿਲੇ ਕਰ ਕਾਰ ਪਚਾਵਨ, ਅਦਕ ਈਟ ਕੋ ਖਰਚ ਲਗਾਵਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ।
ਧਰੇ ਪ੍ਰੀਤ ਸਿੱਖ ਕਾਰ ਕਰੰਤੇ, ਕੋ ਨਿਸ ਮੈਂ ਪੀ ਲੱਗੇ ਰਹੰਤੇ। ਬਹੁਤ ਮਿਲੇ ਕਰ ਕਾਰ ਪਚਾਵਨ, ਅਦਕ ਈਟ ਕੋ ਖਰਚ ਲਗਾਵਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਵਿਚਾਰਾਂ ਸਰਵਣ ਕਰ ਰਹੇ ਹਾਂ ਜਦੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਹਰਮੰਦਰ ਸਾਹਿਬ ਵਾਲਾ ਸਰੋਵਰ ਬਣਵਾ ਰਹੇ ਸਨ। ਉਸ ਤੋਂ ਉਪਰੰਤ ਇੱਕ ਦਿਨ ਖੁਦ ਪਰਮੇਸ਼ਰ ਉੱਥੇ ਕਾਰ ਸੇਵਾ ਵਿੱਚ ਹਾਜ਼ਰੀਆਂ ਲਵਾਉਣ ਆਉਂਦੇ ਆ ਔਰ ਕਹੀ ਦੇ ਨਾਲ ਹਰ ਕੀ ਪੌੜੀ ਵਾਲੀ ਜਗ੍ਹਾ ਤੋਂ ਪੁਟਾਈ ਕਰਦੇ ਆ। ਨਾਲ ਹੀ ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਹਨ ਕਿ ਹੇ ਅਰਜਨ ਦੇਵ, ਹੁਣ ਇੱਥੇ ਮੇਰਾ ਘਰ ਬਣਾਓ, ਜਿਹਨੂੰ ਅਸੀਂ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਕਹਿੰਦੇ ਹਾਂ। ਤਾਂ ਉਹ ਘਰ ਦੀ ਸਾਰੀ ਵਿਉਂਤਬੰਦੀ ਨਕਸ਼ਾ ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਪਰਮੇਸ਼ਰ ਨੇ ਆਪ ਦੱਸਿਆ। ਹੁਣ ਕੀ ਹੋਇਆ ਕਿ ਸਰੋਵਰ ਦੀਆਂ ਪੌੜੀਆਂ ਬਣ ਗਈਆਂ ਹਨ, ਉਸ ਦੇ ਵਿਚਾਲਿਓਂ ਨਿਉ ਚੱਕੀ ਗਈ। ਗੁਰੂ ਪਿਆਰਿਓ, ਫੰਡੀਸ਼ਨ ਹੈ ਜਿਸ ਦੇ ਉੱਪਰ ਹਰਮੰਦਰ ਸਾਹਿਬ ਸਜਾਉਣਾ ਹੈ, ਉਹ ਥੱਲਿਓ ਬਣ ਗਿਆ ਹੈ ਔਰ ਦਿਨ ਰਾਤ ਸਿੱਖ ਸੰਗਤਾਂ ਕਾਰ ਸੇਵਾ ਕਰ ਰਹੀਆਂ ਹਨ। ਅੱਗੇ ਕੀ ਹੁੰਦਾ ਹੈ ਇਹ ਵਿਚਾਰਾਂ ਹੁਣ ਆਪਾਂ ਆਰੰਭ ਕਰਕੇ ਸਰਵਣ ਕਰਾਂਗੇ। ਉਸ ਤੋਂ ਪਹਿਲਾਂ ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਧਰੇ ਪ੍ਰੀਤ ਸਿੱਖ ਕਾਰ ਕਰੰਤੇ, ਕੋ ਨਿਸ ਮੈਂ ਪੀ ਲੱਗੇ ਰਹੰਤੇ।
ਉੱਚੀ ਬੋਲੋ। ਕਹਿੰਦੇ ਹੁਣ ਕਾਰ ਸੇਵਾ ਦੇ ਵਿੱਚ ਬਹੁਤ ਸਿੱਖ ਸੰਗਤਾਂ ਸੇਵਾ ਕਰ ਰਹੀਆਂ ਔਰ ਬੜਾ ਪਿਆਰ, ਬੜਾ ਚਾਅ ਹੈ। ਕਈ ਤਾਂ ਰਾਤ ਨੂੰ ਵੀ ਸੇਵਾ ਵਿੱਚ ਲੱਗੇ ਰਹਿੰਦੇ ਹਨ।
ਬਹੁਤ ਮਿਲੇ ਕਰ ਕਾਰ ਪਚਾਵਨ, ਅਧਕ ਈਂਟ ਕੋ ਖਰਚ ਲਗਾਵਨ।
ਔਰ ਬਹੁਤ ਸਾਰੇ ਸਿੱਖ ਸੰਗਤਾਂ ਇਕੱਠੀਆਂ ਹੋ ਕੇ ਸੇਵਾ ਕਰਦੀਆਂ, ਕੋਈ ਆਵੇ ਬਣਾ ਰਹੀਆਂ ਹਨ, ਕੋਈ ਆਵਿਆਂ ਵਿੱਚ ਇੱਟਾਂ ਭਰ ਰਹੀਆਂ, ਕੋਈ ਪੱਕੀਆਂ ਹੋਈਆਂ ਇੱਟਾਂ ਕੱਢ ਕੇ ਗੁਰੂ ਪਿਆਰਿਓ ਮਿਸਤਰੀ ਕੋਲ ਲਿਆਉਂਦੇ ਹਨ।
ਕੋ ਸਿਰ ਤਰਹਿ ਉਠਾਏ ਸੋ ਲਿਆਵੈ, ਕਾਰੀਗਰ ਕੇ ਨਿਕਟ ਪਹੁੰਚਾਵੈ।
ਔਰ ਕੋਈ ਗੁਰੂ ਪਿਆਰਿਓ ਇੱਟਾਂ ਨੂੰ ਆਪਣੇ ਸਿਰ ਤੇ ਰੱਖ ਕੇ ਮਿਸਤਰੀ ਦੇ ਕੋਲ ਲਿਆ ਕੇ ਦਿੰਦੇ ਹਨ।
ਕੋ ਚੂਨੇ ਕੋ ਲਿਆਏ ਉਠਾਈ, ਹਰ ਮੰਦਰ ਪਰ ਦੇਤ ਲਗਾਈ।
ਔਰ ਕੋਈ ਚੂਨੇ ਦੇ ਬੱਠਲ ਭਰ ਕੇ ਲਿਆਉਂਦੇ ਹਨ ਮਿਸਤਰੀ ਦੇ ਕੋਲ, ਜੋ ਸ੍ਰੀ ਹਰਮੰਦਰ ਸਾਹਿਬ ਦੀ ਫੰਡੀਸ਼ਨ ਵਿੱਚ ਲਾਇਆ ਜਾ ਰਿਹਾ ਹੈ।
ਸਭ ਕੀ ਸੇਵਾ ਅਲਪ ਬਿਸਾਲਾ, ਜੋ ਨਿਸ਼ਕਾਮ ਕਾਮਨਾ ਵਾਲਾ।
ਸਾਰਿਆਂ ਦੀ ਸੇਵਾ ਕਿਸੇ ਦੀ ਥੋੜੀ, ਕਿਸੇ ਦੀ ਬਹੁਤੀ। ਕੋਈ ਨਿਸ਼ਕਾਮ ਭਾਵਨਾ ਨਾਲ ਸੇਵਾ ਕਰਦਾ ਤੇ ਕੋਈ ਕਿਸੇ ਤਰ੍ਹਾਂ ਦੀ ਇੱਛਾ ਰੱਖ ਕੇ ਸੇਵਾ ਕਰਦਾ ਹੈ।
ਲੁਗ ਅਰ ਮਹਿਦ ਪ੍ਰੇਮ ਉਰ ਜੈਸਾ, ਸ਼੍ਰੀ ਸਤਿਗੁਰ ਉਰ ਜਨ ਤੈਸੇ।
ਚਾਹੇ ਕੋਈ ਛੋਟੀ ਸੇਵਾ ਕਰਦਾ, ਚਾਹੇ ਕੋਈ ਵੱਡੀ ਕਰਦਾ, ਪ੍ਰੇਮ ਦੇ ਨਾਲ ਸਤਿਗੁਰ ਸਭ ਦੇ ਦਿਲਾਂ ਦੀਆਂ ਜਾਣਦੇ ਹਨ।
ਜੋਗ ਛੇਮ ਸਿੱਖਨ ਕੀ ਕਰਤਾ, ਜਨਮ ਮਰਨ ਕੇ ਕਲਮਲ ਹਰਤਾ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਰਿਆਂ ਨੂੰ ਮੁਕਤੀ ਬਖਸ਼ਿਸ਼ ਕਰਦੇ ਹਨ, ਜੋਗ ਪਰਮੇਸ਼ਰ ਨਾਲ ਜੋੜਦੇ ਹਨ, ਜੰਮਣ ਮਰਨ ਖਤਮ ਕਰਕੇ ਪਾਪਾਂ ਦਾ ਖਾਤਮਾ ਕਰਦੇ ਹਨ।
ਕਿਰਪਾ ਕਰਹਿ ਦਾਸਨ ਕੋ ਹੇਰਹਿ, ਜੋ ਘਾਲਤ ਹੈ ਘਾਲ ਘਨੇਰਹਿ।
ਔਰ ਸਤਿਗੁਰੂ ਪਾਤਸ਼ਾਹ ਸਾਰਿਆਂ ਦੇ ਉੱਤੇ ਹੀ ਆਪਣੀ ਕਿਰਪਾ ਦ੍ਰਿਸ਼ਟੀ ਪਾਉਂਦੇ ਹਨ, ਜਿਹੜੇ ਕਾਰ ਸੇਵਾ ਵਿੱਚ ਸੇਵਾ ਕਰਦੇ ਹਨ।
ਸੁੰਦਰ ਸਰ ਕੀ ਬਣੀ ਸੁਪਾਨ, ਬਾਹੀ ਚਾਰ ਹੋ ਕੌਣ ਸਮਾਨ।
ਔਰ ਹੁਣ ਗੁਰੂ ਪਿਆਰਿਓ, ਜਿਹੜਾ ਸਰੋਵਰ ਹੈ ਉਸ ਦੀਆਂ ਸਾਰੀਆਂ ਪੌੜੀਆਂ, ਸਾਰੇ ਪੌੜ ਚਾਰ ਚੁਫੇਰੇ ਵਾਲੇ ਵੀ ਬਣ ਗਏ ਹਨ।
ਹਰ ਮੰਦਰ ਕੀ ਕੁਰਸੀ ਪਈ, ਪਰਵਿਰਤ ਬਰਖਾ ਰੁੱਤ ਜਗ ਪਈ।
ਹਰਮੰਦਰ ਸਾਹਿਬ ਦੀ ਜੋ ਥੱਲਿਓਂ ਕੁਰਸੀ ਚੱਕੀ ਹੈ, ਜਿਸ ਨੂੰ ਅਸੀਂ ਅੰਗਰੇਜ਼ੀ ਵਿੱਚ ਫਾਊਂਡੇਸ਼ਨ ਕਹਿ ਦਿੰਦੇ ਹਾਂ, ਉਹ ਕੁਰਸੀ ਚੱਕੀ ਗਈ ਥੱਲਿਓਂ ਨਿਉਆਂ ਭਰ ਕੇ ਉੱਪਰ ਉੱਚੀ, ਔਰ ਇੰਨੀ ਕੁ ਉੱਚੀ ਚੱਕ ਲਿਆਂਦੀ ਹੈ ਸਰੋਵਰ ਦੀਆਂ ਪੌੜੀਆਂ ਤੋਂ ਉੱਪਰ, ਤਾਂ ਕਿ ਕੱਲ੍ਹ ਨੂੰ ਪਾਣੀ ਪਾਈਏ ਤੇ ਸਰੋਵਰ ਇਉਂ ਫੁੱਲ ਦੀ ਤਰ੍ਹਾਂ ਪਾਣੀ ਦੇ ਉੱਤੇ ਦਿਖਾਈ ਦੇਵੇ।
ਸ਼੍ਰੀ ਸਤਿਗੁਰ ਨੇ ਤਾਲ ਬਨਾਵਾ, ਮਨ ਹੋ ਪਰਨ ਕੋ ਕਨ ਉਮਡਾਵਾ।
ਔਰ ਫੇਰ ਵਰਖਾ ਦੀ ਰੁੱਤ ਆ ਗਈ, ਮੀਂਹਾਂ ਦਾ ਸਮਾਂ ਆ ਗਿਆ ਗੁਰੂ ਪਿਆਰਿਓ। ਔਰ ਬੱਦਲਾਂ ਨੇ ਮਾਨੋ ਦੇਖਿਆ ਹੈ ਕਿ ਗੁਰੂ ਸਾਹਿਬ ਨੇ ਸਰੋਵਰ ਬਣਾ ਦਿੱਤਾ, ਹੁਣ ਅਸੀਂ ਇਹਨੂੰ ਪਾਣੀ ਨਾਲ ਭਰ ਦਈਏ। ਤਾਂ ਗੁਰੂ ਪਿਆਰਿਓ ਬੱਦਲ ਆਉਣ ਲੱਗੇ।
ਕਟਾ ਘੁਮੜ ਕਰਨਬ ਮਹਿ ਆਈ, ਕਬਹੂ ਸ਼ਿਆਮ ਸਤ ਕਬ ਬਿਦਤਾਈ।
ਤੋ ਆਕਾਸ਼ਾਂ ਦੇ ਵਿੱਚ, ਅਸਮਾਨਾਂ ਦੇ ਵਿੱਚ ਕਾਲੀਆਂ ਚਿੱਟੀਆਂ ਘਟਾਵਾਂ ਚੜ੍ਹ ਕੇ ਆਉਣ ਲੱਗੀਆਂ, ਬੱਦਲ ਆਉਣ ਲੱਗੇ ਹਨ।
ਨਿਰਮਲ ਜਲ ਕੋ ਸ਼ੋਰਨ ਕਰੈ, ਗੁਰ ਕੋ ਰੁਖ ਲੱਖ ਸਰ ਕੋ ਭਰੈ।
ਗੁਰੂ ਦੀ ਇੱਛਾ ਜਾਣ ਕੇ ਮਾਨੋ ਕੁਦਰਤ ਨੇ ਵੀ ਆਪਣੀ ਸੇਵਾ ਕੀਤੀ ਔਰ ਸਰੋਵਰ ਨੂੰ ਪਾਣੀ ਨਾਲ ਭਰ ਦਿੱਤਾ ਹੈ।
ਝੁਕਹਿ ਮੇਘ ਜਨ ਲਾਘੇ ਅਵੰਨੀ, ਖੋਖਤ ਮਧੁਰ ਮਧੁਰ ਰੁਤਰਵੰਨੀ।
ਔਰ ਗੁਰੂ ਪਿਆਰਿਓ ਝੁਕ ਝੁਕ ਕੇ ਮੀਂਹ ਪਾਉਣ ਲੱਗੇ ਬੱਦਲ, ਧਰਤੀ ਦੇ ਨੇੜੇ ਆਉਣ ਲੱਗਿਆ ਪਾਣੀ, ਔਰ ਮਿੱਠੀ ਮਿੱਠੀ ਆਵਾਜ਼ ਵੀ ਬੱਦਲਾਂ ਦੀ ਗਰਕਣ ਦੀ ਆਉਂਦੀ ਹੈ।
ਸੁੰਦਰ ਜਲ ਸੋ ਪੂਰਨ ਕਰਿਓ, ਉਨਵ ਘਨ ਗਨ ਸ਼ੋਭਿਤ ਧਰਿਓ।
ਔਰ ਇਸ ਤਰ੍ਹਾਂ ਗੁਰੂ ਪਿਆਰਿਓ ਮੀਂਹ ਨੇ, ਬੱਦਲਾਂ ਨੇ ਨੀਵੇਂ ਹੋ ਕੇ ਵਰਸ ਵਰਸ ਕੇ ਸਾਰੇ ਸਰੋਵਰ ਨੂੰ, ਧਰਤੀ ਨੂੰ ਪਾਣੀ ਨਾਲ ਭਰ ਦਿੱਤਾ ਹੈ।
ਸ੍ਰੀ ਸਤਿਗੁਰ ਪਰਮਾਰਥ ਰੂਪ, ਕਰਿਓ ਬਿਲੋਕਨ ਤਾਲ ਅਨੂਪ।
ਔਰ ਪਰਮਾਰਥ ਦੁਨੀਆ ਦੇ ਭਲੇ ਵਾਸਤੇ ਜੋ ਧੰਨ ਗੁਰੂ ਅਰਜਨ ਦੇਵ ਜੀ ਇਹ ਸਰੋਵਰ ਬਣਾ ਰਹੇ ਹਨ, ਇਹ ਤਿਆਰੀ ਕਰ ਰਹੇ ਆ, ਸਾਰੀ ਦੇਖ ਕਰਕੇ ਬੜੇ ਹੀ ਖੁਸ਼ ਹੁੰਦੇ ਹਨ।
ਸੰਗਤ ਸੰਗ ਸਿੱਖ ਸਮੁਦਾਏ, ਹੇਰ ਹੇਰ ਕਰ ਸਭ ਹਰ ਖਾਏ।
ਔਰ ਸਿੱਖ ਸੰਗਤਾਂ ਤੇ ਸਾਰੇ ਹੀ ਦੇਖ ਦੇਖ ਕੇ ਕਹਿੰਦੇ ਬੜੇ ਖੁਸ਼ ਹੋਣ ਲੱਗੇ ਕਿ ਦੇਖੋ ਸਰੋਵਰ ਪਾਣੀ ਨਾਲ ਭਰਿਆ ਕਿੱਡਾ ਸੋਹਣਾ ਲੱਗਦਾ ਹੈ।
ਅਤ ਸ਼ੋਭਾ ਚਾਰ ਹੋ ਦਿਸ ਮਾਹੀ, ਕਰਤਮ ਬਿਨ ਠਹਿਰ ਹੋ ਜਲ ਤਾਹੀ।
ਸਾਰੇ ਪਾਸਿਓਂ ਬੜੀ ਸੁੰਦਰ ਦਿਖਾਈ ਦਿੰਦੀ ਹੈ ਇਹ ਦਿੱਖ ਗੁਰੂ ਪਿਆਰਿਓ, ਕੋਈ ਗਾਰਾ ਵੀ ਨਹੀਂ ਬਣਿਆ, ਸਾਰਾ ਪਾਣੀ ਪਵਿੱਤਰ ਸਫਾਈ ਸਾਫ਼ ਦਿਖਾਈ ਦਿੰਦਾ ਹੈ।
ਆਏ ਸੰਗਤਾ ਸੁਨ ਸੁਨ ਬ੍ਰਿੰਦ, ਮਜਤ ਨਿਤ ਪ੍ਰਤ ਲਹਿਤ ਆਨੰਦ।
ਔਰ ਸਿੱਖ ਸੰਗਤਾਂ ਜਿਹੜੀਆਂ ਸੁਣ ਸੁਣ ਕੇ ਦਰਸ਼ਨ ਕਰਨ ਵਾਸਤੇ ਆਉਣ ਲੱਗੀਆਂ, ਜਦੋਂ ਮੀਂਹ ਦੇ ਨਾਲ ਸਾਰਾ ਸਰੋਵਰ ਪਾਣੀ ਨਾਲ ਭਰ ਗਿਆ ਹੈ ਬਾਟੀ ਦੀ ਤਰ੍ਹਾਂ।
ਜਨਮ ਜਨਮ ਕੇ ਸੰਚਿਤ ਪਾਪੂ, ਸਰ ਇਸ਼ਨਾਨ ਤੇ ਕੀਨਸ ਖਾਪੂ।
ਹੁਣ ਸੰਗਤਾਂ ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲੱਗੀਆਂ ਗੁਰੂ ਪਿਆਰਿਓ, ਇਹ ਜਾਣ ਕੇ ਕਿ ਇਹ ਸਰੋਵਰ ਦੇ ਵਿੱਚ, ਇਹ ਜੇ ਜਲ ਦੇ ਵਿੱਚ ਬੀਬੀ ਰਜਨੀ ਦਾ ਕੋਹੜੀ ਜਿਹੜਾ ਸੀ ਉਹ ਰਾਜੀ ਹੋ ਗਿਆ ਸੀ, ਅਸੀਂ ਵੀ ਆਪਣੇ ਪਾਪਾਂ ਨੂੰ ਖਤਮ ਕਰੀਏ ਜੀ।
ਕਰਹਿ ਪਰਕਰਮਾ ਫਿਰ ਚਹੁ ਫੇਰੇ, ਸ਼ਬਦ ਪਠੇ ਫਲ ਪਾਏ ਕਨੇਰੇ।
ਇਸ ਤਰ੍ਹਾਂ ਸੰਗਤਾਂ ਸਰੋਵਰ ਦੇ ਚਾਰ ਚੁਫੇਰੇ ਨਾਲੇ ਪਰਕਰਮਾ ਕਰਦੀਆਂ, ਨਾਲੇ ਸ਼ਬਦ ਗਾਉਂਦੀਆਂ।
ਕਰਹਿ ਕਾਮਨਾ ਤਤ ਛਿਨ ਪਾਵਹਿ, ਕਹਿਤ ਸ਼ਲਾਂਘਾ ਤਾ ਮਨ ਜਾਵਹਿ।
ਇਸ ਤਰ੍ਹਾਂ ਸਿੱਖ ਸੰਗਤਾਂ ਸ਼ਲਾਘਾ ਸਿਫਤ ਕਰਦੀਆਂ ਹੋਈਆਂ ਗੁਰੂ ਦੀ ਇਸ ਸਥਾਨ ਦੀ ਘਰਾਂ ਨੂੰ ਜਾ ਰਹੀਆਂ, ਕੋਈ ਆ ਰਹੀਆਂ।
ਜਹ ਸਿੱਖ ਸੰਗਤ ਕੋ ਹੋਏ ਮੇਲਾ, ਸੁਤਤਮ ਸੁਨਾਏ ਸੋ ਤਾਲ ਸੁਹੇਲਾ।
ਔਰ ਜਿੱਥੇ ਕਿਤੇ ਸੰਗਤਾਂ ਬੈਠੀਆਂ ਦਿਖਾਈ ਦਿੰਦੀਆਂ, ਜਿਵੇਂ ਪਿੰਡਾਂ ਵਿੱਚੋਂ ਸੰਗਤਾਂ ਲੰਘਦੀਆਂ, ਸੱਥਾਂ ਵਿੱਚ ਲੋਕ ਬੈਠੇ ਹੁੰਦੇ ਆ, ਕੋਈ ਪੁੱਛਦਾ ਭਾਈ ਕਿੱਥੋਂ ਆਏ ਹੋ? ਅਸੀਂ ਜੀ ਉੱਥੋਂ ਆਏ ਆ ਅੰਮ੍ਰਿਤਸਰ ਤੋਂ, ਜਿਸ ਦਾ ਪਹਿਲਾ ਨਾਮ ਚੱਕ ਗੁਰੂ ਸੀ, ਫਿਰ ਗੁਰੂ ਕਾ ਚੱਕ, ਫਿਰ ਚੱਕ ਗੁਰੂ ਰਾਮਦਾਸ ਪੈ ਗਿਆ। ਅੰਮ੍ਰਿਤ ਸਰੋਵਰ ਪ੍ਰਗਟ ਹੋਣ ਤੋਂ ਬਾਅਦ ਇਹਦਾ ਨਾਮ ਅੰਮ੍ਰਿਤਸਰ ਪੈ ਗਿਆ ਗੁਰੂ ਪਿਆਰਿਓ। ਉਹ ਦੱਸਦੇ ਆ ਅਸੀਂ ਉੱਥੋਂ ਆਏ ਆ ਜਿੱਥੇ ਸਤਿਗੁਰਾਂ ਨੇ ਬਹੁਤ ਸੋਹਣਾ ਸਰੋਵਰ ਬਣਾਇਆ ਹੈ ਜੀ।
ਅਤ ਰਮਨੀਕ ਬਣੀ ਜਿਹ ਸ਼ੋਭਾ, ਦੇਖਤ ਜਿਸਹਿ ਨਾ ਕਹੇ ਮਨ ਲੋਭਾ।
ਔਰ ਬੜੀ ਰਮਣੀਕ, ਭਾਵ ਮਨ ਨੂੰ ਮੋਹਣ ਵਾਲੀ ਕੁਦਰਤ ਦੀ ਐਸੀ ਸੁੰਦਰ ਰਮਣੀਕ ਜਗ੍ਹਾ ਬਣ ਗਈ ਹੈ, ਬੜੀ ਸ਼ੋਭਾ ਹੈ, ਵੇਖ ਕੇ ਚਿੱਤ ਲੱਗਦਾ ਹੈ, ਮਨ ਲੁਭਾਏਮਾਨ ਹੋ ਜਾਂਦਾ ਹੈ।
ਆਪ ਸਤਿਗੁਰੂ ਕਾਰ ਕਰਾਵੈ, ਮੱਜਨ ਕੋ ਫਲ ਕਨੋ ਸੁਨਾਵੈ।
ਇਸ ਤਰ੍ਹਾਂ ਸਤਿਗੁਰੂ ਵੀ ਉੱਥੇ ਬੈਠ ਕਰਕੇ ਉਹ ਸਰੋਵਰ ਦੀ ਸ਼ੋਭਾ ਕਰਦੇ ਨਹੀਂ ਥੱਕਦੇ ਔਰ ਉੱਥੇ ਇਸ਼ਨਾਨ ਕਰਨ ਦਾ ਫਲ ਦੱਸਦੇ ਹਨ।
ਪਸਰਿਓ ਸੁਜਸ ਦੇਸ ਪਰਦੇਸ, ਸੁਨ ਸੁਨ ਆਵੇ ਸਿੱਖ ਵਿਸ਼ੇਸ਼।
ਇਸ ਤਰ੍ਹਾਂ ਗੁਰੂ ਪਿਆਰਿਓ, ਇਸ ਸਰੋਵਰ ਦਾ ਜਸ ਜਿਹੜਾ ਹੈ ਦੂਰ ਦੂਰ ਤੱਕ ਫੈਲਣ ਲੱਗਿਆ ਹੈ ਤੇ ਜਿਹੜਾ ਸੁਣਦਾ ਉਹ ਵੀ ਕਹਿੰਦਾ ਚਲੋ ਯਾਰ ਆਪਾਂ ਵੀ ਦਰਸ਼ਨ ਕਰਕੇ ਆਈਏ।
ਇਕ ਦਰਸ਼ਨ ਕੀ ਕਾਖਾ ਸੁਨਿਗਣੀ, ਦੂਤੀਏ ਸਰ ਕੀ ਉਸਤਤ ਸੁਣੀ।
ਇਸ ਤਰ੍ਹਾਂ ਗੁਰੂ ਪਿਆਰਿਓ, ਇੱਕ ਦਰਸ਼ਨਾਂ ਦੀ ਇੱਛਾ ਤੇ ਦੂਸਰਾ ਸਰੋਵਰ ਦੀ ਮਹਿਮਾ ਸੁਣ ਕਰਕੇ
ਚਿਤ ਮਹਿ ਚੌਂਪ ਅਧਿਕ ਕਰ ਆਵੈ, ਸਰ ਇਸ਼ਨਾਨ ਕਰ ਉਰ ਹਰਖਾਵੈ।
ਔਰ ਇਸ ਤਰ੍ਹਾਂ ਚਿੱਤ ਵਿੱਚ ਬੜਾ ਚਾਅ ਚੜ੍ਹ ਗਿਆ ਸੰਗਤਾਂ ਨੂੰ ਆਉਣ ਦਾ ਤੇ ਆ ਕਰਕੇ ਇਸ਼ਨਾਨ ਕਰਕੇ ਬੜੇ ਖੁਸ਼ ਹੁੰਦੇ ਹਨ।
ਦਰਸਹਿ ਸਤਿਗੁਰ ਕੋ ਸੁਖ ਪਾਏ, ਅਨਕ ਭਾਂਤ ਕੋ ਸੁਜਸ ਸੁਨਾਏ।
ਔਰ ਆ ਕੇ ਸਤਿਗੁਰਾਂ ਦੇ ਦਰਸ਼ਨ ਕਰਦੇ ਹਨ, ਆਨੰਦ ਪ੍ਰਾਪਤ ਕਰਦੇ ਹੈ ਔਰ ਸਤਿਗੁਰਾਂ ਦੀ ਅਨੇਕਾਂ ਤਰ੍ਹਾਂ ਦੇ ਨਾਲ ਸਿਫਤ ਕਰਦੇ ਹਨ।
ਜਗ ਸਾਗਰ ਦੁਸਤਰ ਬਡ ਦਾਰਨ, ਤਿਸ ਤੇ ਆਪਣੇ ਦਾਸ ਉਬਾਰਨ।
ਮਹਾਰਾਜ ਬੜੀ ਕਿਰਪਾ ਕੀਤੀ ਹੈ। ਸੰਸਾਰ ਸਮੁੰਦਰ ਹੈ, ਦੁੱਖਾਂ ਦਾ ਘਰ ਹੈ ਭਿਆਨਕ, ਜਿਹਦੇ ਵਿੱਚੋਂ ਆਪਣੇ ਦਾਸਾਂ ਨੂੰ, ਸੇਵਕਾਂ ਨੂੰ ਤਾਰਨ ਲਈ
ਕਰਿਓ ਸਭਨ ਪਰ ਬੜ ਉਪਕਾਰਾ, ਧੰਨ ਧੰਨ ਗੁਰ ਸਿੱਖ ਦਾਤਾਰਾ।
ਧੰਨੋ ਧੰਨੋ ਮਹਾਰਾਜ, ਤੁਸੀਂ ਧੰਨ ਹੈ ਤੁਹਾਡੀ ਵਡਿਆਈ, ਆਪਣੇ ਸਿੱਖਾਂ ਤੇ ਕਿਰਪਾ ਕੀਤੀ ਹੈ।
ਇਤਿਆਦਿਕ ਜਸ ਜਗ ਮਹਿ ਪਇਓ, ਦੂਨ ਚੁਗਨਾਇਓ ਨਿਤ ਨਇਓ।
ਇਤਿਆਦਿਕ ਜਗ ਜਸ ਜਗ ਮੈਂ ਭਇਓ, ਦੂਣ ਚਗੂਨ ਹੋਏ ਨਿਤ ਨਇਓ। ਹੁਣ ਭਾਵ ਨਿਤ ਨਵਾਂ ਨਿਤ ਨਵਾਂ, ਦਿਨ ਦੁੱਗਣੀ ਰਾਤ ਚੌਗਣੀ ਗੁਰੂ ਦੀ ਸਿਫਤ, ਸਰੋਵਰ ਦੀ ਸਿਫਤ ਹੋਣ ਲੱਗੇ ਜੀ।
ਇਤਕ ਕਾਲ ਸਰ ਮਹਿ ਜਲ ਰਹਿਓ, ਬਹੁਰੋ ਸੋਖ ਸਰਬ ਨੇ ਲਹਿਓ।
ਔਰ ਗੁਰੂ ਪਿਆਰਿਓ, ਫੇਰ ਮੀਂਹ ਬੰਦ ਹੋ ਗਏ, ਬਾਰਿਸ਼ਾਂ ਬੰਦ ਹੋ ਗਈਆਂ। ਕੁਝ ਦਿਨ ਸਰੋਵਰ ਦੇ ਵਿੱਚ ਪਾਣੀ ਖੜਾ ਰਿਹਾ।
ਪਰ ਫਿਰ ਉਹ ਪਾਣੀ ਸੁੱਕ ਗਿਆ ਹੈ।
ਸ਼੍ਰੀ ਅਰਜਨ ਕੇ ਡਿਗ ਸਿੱਖ ਸਾਰੇ, ਸਰੰਪਮ ਜੁਤ ਕਰ ਜੋਰ ਉਚਾਰੇ।
ਤੋ ਇੱਕ ਦਿਨ ਸਿੱਖ ਸੰਗਤਾਂ ਨੇ ਧੰਨ ਗੁਰੂ ਅਰਜਨ ਦੇਵ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਆਹ ਤਾਂ ਬਹੁਤ ਮਾੜੀ ਗੱਲ ਹੈ, ਦੇਖੋ ਸਰੋਵਰ ਦਾ ਪਾਣੀ ਸਾਰਾ ਸੁੱਕ ਗਿਆ, ਮਤਲਬ ਥੱਲੇ ਚਲਿਆ ਗਿਆ ਧਰਤੀ 'ਚ।
ਇਹੋ ਤਾਲਨ ਮਹਿ ਦੋਸ਼ ਮਹਾਨਾ, ਮਹਾਨੀਰ ਸੋਖੇ ਜਿਸ ਥਾਨਾ।
ਇਸ ਕਰਕੇ ਕਈ ਵਾਰੀ ਛੱਪੜਾਂ ਟੋਬਿਆਂ ਦੇ ਵਿੱਚ, ਢਾਬਾਂ ਦੇ ਵਿੱਚ ਜਿਹੜੇ ਲੋਕ ਆਪਣੇ ਨਾ ਪੁਰਾਣੇ ਲੋਕ ਖੇਤਾਂ ਵਿੱਚ ਵੀ ਢਾਬਾਂ ਬਣਾਉਂਦੇ ਸੀਗੇ, ਮੀਂਹਾਂ ਦਾ ਪਾਣੀ ਸਟੋਰ ਹੋ ਜਾਂਦਾ ਤੇ ਫਿਰ ਵਰਤਦੇ ਚਾਰ ਛੇ ਮਹੀਨੇ ਉਹ ਨਿਕਲ ਜਾਂਦੇ ਸਨ। ਇਸੇ ਕਰਕੇ ਢਾਬਾਂ ਬਣੀਆਂ ਹੁੰਦੀਆਂ ਸੀ, ਜਿਵੇਂ ਖਿਦਰਾਣੇ ਦੀ ਢਾਬ। ਉਹ ਖਿਦਰਾਣੇ ਦੀ ਢਾਬ, ਖਿਦਰਾਣਾ ਇੱਕ ਮਨੁੱਖ ਹੋਇਆ, ਤਿੰਨ ਭਰਾ ਸਨ, ਖਿਦਰਾਣਾ, ਰੁਪਾਣਾ ਤੇ ਧੰਗਾਣਾ, ਤਿੰਨ ਪਿੰਡ ਵੀ ਉਹਨਾਂ ਦੇ ਨਾਂ ਤੇ ਵਸੇ ਹੋਏ ਹਨ। ਤੋਂ ਖਿਦਰਾਣੇ ਦੇ ਖੇਤਾਂ ਵਿੱਚ ਐਸੀ ਹੀ ਢਾਬ ਪਾਣੀ ਵਾਸਤੇ ਬਣਾਈ ਸੀ। ਤੋ ਇੱਥੇ ਸਿੱਖ ਕੀ ਕਹਿੰਦੇ ਹਨ ਸਤਿਗੁਰਾਂ ਨੂੰ, ਮਹਾਰਾਜ ਇਹ ਦੋਸ਼ ਹੁੰਦਾ ਢਾਬ ਦੇ ਵਿੱਚ ਕਿ ਜਿਹੜਾ ਪਾਣੀ ਹੁੰਦਾ ਜੀ ਉਹ ਥੱਲੇ ਸੁੱਕ ਜਾਵੇ ਤਾਂ ਫਿਰ ਉਹ ਢਾਬਾਂ ਜਾਂ ਉਹ ਸਰੋਵਰ ਵੱਡੇ ਵੱਡੇ ਖਤਮ ਹੋ ਜਾਂਦੇ ਹਨ।
ਬਣੋ ਬਣਾਉ ਨਿਸਫਲ ਹੋਏ, ਬੀਚ ਨਾ ਠਹਿਰ ਸਕੇ ਜਲ ਜੋਏ।
ਜਿਸ ਸਰੋਵਰ ਦੇ ਵਿੱਚ, ਢਾਬ ਦੇ ਵਿੱਚ ਪਾਣੀ ਨਾ ਖੜੇ ਤਾਂ ਉਹਦਾ ਬਣਾਉਣ ਦੀ ਜਿਹੜੀ ਮਿਹਨਤ ਆ ਉਹ ਬੇਕਾਰ ਜਾਂਦੀ ਹੈ।
ਕੇਤਕ ਤਾਲ ਰਹੇ ਇਸ ਭਾਤ, ਬਿਨ ਜਲ ਤੇ ਸੂਕੇ ਗਿਰ ਜਾਤ।
ਜੀ ਬੋਲੋ। ਕਿਤਨੇ ਹੀ ਸਰੋਵਰ ਇਸ ਤਰ੍ਹਾਂ ਦੇ ਦੁਨੀਆ ਵਿੱਚ ਹਨ ਮਹਾਰਾਜ, ਜਿਹੜੇ ਪਾਣੀ ਤੋਂ ਬਗੈਰ ਸੁੱਕ ਜਾਂਦੇ ਆ ਤੇ ਫਿਰ ਉਹਨਾਂ ਦੇ ਪੌੜ ਆਦਿ ਵੀ ਪੱਟੇ ਜਾਂਦੇ ਹਨ, ਭਾਵ ਉਹ ਖਤਮ ਹੋ ਜਾਂਦੇ ਹਨ।
ਮਹਾ ਬਿਗਨ ਇਹੋ ਤਲ ਤਾਲਨ ਕੇਰਾ, ਜੋ ਰਾਵਰ ਕੇ ਸਰ ਮਹਿ ਹੇਰਾ।
ਇਹ ਵੱਡਾ ਨੁਕਸ ਹੁੰਦਾ ਮਹਾਰਾਜ ਢਾਬਾਂ ਸਰਾਪਾਂ ਦੇ ਆਪਣਾ ਸਰੋਵਰਾਂ ਦੇ ਵਿੱਚ, ਜੋ ਆਪ ਜੀ ਨੇ ਆਪਣੇ ਸਰੋਵਰ ਵਿੱਚ ਵੀ ਦੇਖਿਆ ਕਿ ਦੇਖੋ ਇਹ ਪਾਣੀ ਤਾਂ ਕਿੰਨਾ ਖੜ ਗਿਆ ਸੀਗਾ, ਪਰ ਸਾਰਾ ਹੀ ਥੱਲੇ ਚਲਿਆ ਗਿਆ, ਹੁਣ ਕੀ ਕਰਾਂਗੇ?
ਨਹਿ ਉਪਾਇ ਇਸ ਦੋਸ਼ ਮਿਟਾਵਨ, ਜਿਸ ਤੇ ਹੋਏ ਨੀਰ ਠਹਿਰਾਵਨ।
ਇਹਦਾ ਮਹਾਰਾਜ ਕੋਈ ਉਪਾਅ ਨਹੀਂ ਹੈਗਾ ਕਿ ਆਪਾਂ ਪਾਣੀ ਨੂੰ ਸਰੋਵਰ ਵਿੱਚ ਲੰਮਾ ਸਮੇਂ ਤੱਕ ਰੋਕ ਸਕੀਏ।
ਰਾਵਰ ਸਰਬ ਰੀਤ ਸਮਰੱਥ, ਜਗ ਸਿਰਜਨ ਭਣਨ ਤੁਮ ਹੱਥ।
ਮਹਾਰਾਜ ਤੁਸੀਂ ਤਾਂ ਸਰਬ ਕਲਾ ਸਮਰੱਥ ਹੋ, ਦੁਨੀਆ ਨੂੰ ਸਾਜਣ ਵਾਲੇ, ਬਣਾਉਣ ਵਾਲੇ, ਢਾਉਣ ਵਾਲੇ, ਬਣਾਉਣ ਵਾਲੇ, ਭੰਨਣ ਭਾਵ ਖਤਮ ਕਰਨ ਵਾਲੇ, ਸਭ ਕੁਝ ਕਰ ਸਕਦੇ ਹੋ। ਇਹਦਾ ਕੋਈ ਇੰਤਜ਼ਾਮ ਕਰੋ, ਪਾਣੀ ਠਹਿਰਨਾ ਚਾਹੀਏ।
ਸੁਨ ਸਿੱਖਨ ਤੇ ਸਤਿਗੁਰ ਪੂਰੇ, ਸ੍ਰੀ ਮੁਖ ਤੇ ਭਾਖੇ ਬਚ ਰੂਰੇ।
ਔਰ ਗੁਰੂ ਪਿਆਰਿਓ, ਸਤਿਗੁਰਾਂ ਦੀ ਇਹ ਗੱਲ ਸੁਣ ਕਰਕੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ ਹਨ।
ਇਸ ਤਲਾਬ ਕੋ ਤ੍ਰਿਪਤ ਨ ਹੋਈ, ਰੀਤ ਸੁਧਾ ਤਰ ਸੰਸਰ ਖਜੋਈ।
ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਸਰੋਵਰ ਹੈ ਨਾ, ਇਸ ਨੂੰ ਰੱਜ ਨਹੀਂ ਆਇਆ, ਇਹ ਭੁੱਖਾ ਹੈ, ਅਸਲ ਦੇ ਵਿੱਚ ਤਿਹਾਇਆ ਹੈ।
ਸਰ ਸੰਤੋਖ ਥਾਨ ਜਿਸ ਪਾਵਨ, ਤਹ ਕੀ ਕਰਹੁ ਕਾਰ ਇਤ ਲਿਆਵਨ।
ਫਿਰ ਮਹਾਰਾਜ ਇਹਦਾ ਕੀ ਇੰਤਜ਼ਾਮ ਹੈ? ਪਾਤਸ਼ਾਹ ਕਹਿੰਦੇ ਇਹਦਾ ਇੰਤਜ਼ਾਮ ਹੈ ਕਿ ਜਿਹੜਾ ਸੰਤੋਖਸਰ ਸਰੋਵਰ ਆਪਣਾ ਬਣਾਇਆ ਹੈ, ਜਿਹੜੀ ਉਹਦੀ ਮਿੱਟੀ ਪੱਟ ਕੇ ਬਾਹਰ ਰੱਖੀ ਆਪਾਂ, ਉਹ ਸੰਤੋਖਸਰ ਸਰੋਵਰ ਦੀ ਮਿੱਟੀ ਲਿਆ ਕੇ ਇਹ ਸਰੋਵਰ ਦੇ ਵਿੱਚ ਪਾਓ, ਫਿਰ ਇਹਨੂੰ ਸੰਤੋਖ ਆਊਗਾ। ਅਸਲ ਵਿੱਚ ਤਾਂ ਗੁਰੂ ਸਾਹਿਬ ਦੇ ਮੁਖ ਦੇ ਬਚਨ ਹੀ ਕੰਮ ਕਰਦੇ ਹਨ। ਸਾਧ ਜੇ ਬੋਲੇ ਸਹਿ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਪਰ ਗੁਰੂ ਅਰਜਨ ਦੇਵ ਜੀ ਨੇ ਇਹ ਜਿਹੜੀ ਹੈ ਸਿਹਰਾ, ਇਹ ਵਡਿਆਈ ਜਿਹੜੀ ਹੈ ਸੰਤੋਖਸਰ ਸਰੋਵਰ ਨੂੰ ਦੇ ਦਿੱਤੀ ਹੈ। ਕਹਿੰਦੇ ਸੰਤੋਖਸਰ ਸਰੋਵਰ ਦੀ ਮਿੱਟੀ ਲਿਆ ਕੇ ਜਦੋਂ ਆਪਾਂ ਇਹਦੇ ਵਿੱਚ ਪਾਵਾਂਗੇ,
ਤਿਸ ਮ੍ਰਿਤਿਕਾ ਤੇ ਹੋਏ ਸੰਤੋਸ਼, ਸਗਲ ਬਿਨਾਸੇ ਤ੍ਰਿਸ਼ਨਾ ਦੋਸ਼।
ਔਰ ਸੰਤੋਖਸਰ ਸਰੋਵਰ ਦੀ ਮਿੱਟੀ ਲਿਆ ਕੇ ਜਦ ਆਪਾਂ ਇਹਦੇ ਵਿੱਚ ਪਾਵਾਂਗੇ ਤਾਂ ਇਹ ਸਰੋਵਰ ਨੂੰ ਸੰਤੋਖ ਆ ਜਾਊਗਾ, ਇਹ ਰੱਜ ਜਾਵੇਗਾ, ਫਿਰ ਇਹਦਾ ਪਾਣੀ ਜਿਹੜਾ ਥੱਲੇ ਸਿੰਮੇਗਾ ਨਹੀਂ।
ਬ੍ਰਿਧ ਆਦਿਕ ਸਿੱਖ ਸਗਰੇ ਜਾਵਹੇ, ਏਕ ਵਾਰ ਜੇਤਕ ਤਰ ਲਿਆਵਹੇ।
ਐਂ ਕਰੋ ਸਾਰੇ ਜਣੇ ਜਾਓ, ਬਾਬਾ ਬੁੱਢਾ ਜੀ ਤੁਸੀਂ ਵੀ ਨਾਲ ਜਾਓ, ਇੱਕ ਗੇੜਾ ਲਾਓ, ਉੱਥੋਂ ਸਰੋਵਰ ਦੇ ਜਿਹੜੇ ਪਰਕਰਮਾ 'ਚ ਮਿੱਟੀ ਪਈ ਹੈ ਪੱਟੀ ਹੋਈ ਨਾ, ਉਹਦੇ ਬੱਠਲ ਟੋਕਰੀਆਂ ਭਰ ਭਰ ਕੇ ਲਿਆਓ ਤੇ ਇਹਦੇ ਵਿੱਚ ਵਿਛਾਉਣਾ ਕਰੋ ਜੀ।
ਸ਼੍ਰੀ ਅੰਮ੍ਰਿਤਸਰ ਮਹਿ ਸਭ ਪਾਵਹੁ, ਦੇਹੁ ਸੰਤੋਸ਼ ਜਲ ਕੋ ਠਹਿਰਾਵਹੁ।
ਬਾਬਾ ਬੁੱਢਾ ਜੀ ਨੂੰ ਵਡਿਆਈ ਦਿੱਤੀ ਆ, ਸੰਗਤਾਂ ਨੂੰ ਵਡਿਆਈ ਦਿੱਤੀ ਆ ਪਾਤਸ਼ਾਹ ਨੇ। ਦੇਖੋ ਸਤਿਗੁਰ ਨੂੰ ਆਪਣੀ ਵਡਿਆਈ ਭਾਵਦੀ, ਗੁਰਸਿੱਖਾਂ ਕੀ ਜੈਕਾਰ ਕਰਾਵੇ। ਇਸ ਤਰ੍ਹਾਂ ਸਤਿਗੁਰ ਸੰਗਤਾਂ ਨੂੰ ਵਡਿਆਈ ਦਿੰਦੇ ਹਨ। ਕਹਿੰਦੇ ਜਾਓ ਸੰਤੋਖਸਰ ਸਰੋਵਰ ਦੀ ਮਿੱਟੀ ਦੀਆਂ ਟੋਕਰੀਆਂ ਬੱਠਲ ਭਰ ਕੇ ਲਿਆਓ, ਇਹਦੇ ਵਿੱਚ ਪਾ ਦਿਓ, ਉਹਦੇ ਨਾਲ ਇਹ ਅੰਮ੍ਰਿਤਸਰ ਸਰੋਵਰ ਨੂੰ ਸੰਤੋਖ ਆ ਜਾਵੇਗਾ।
ਸੁਨ ਸਤਿਗੁਰ ਕੇ ਬਾਕ ਸੁਹਾਏ, ਸਿੱਖ ਇਕੱਤਰ ਭਏ ਸਮੁਦਾਏ।
ਉਸੇ ਵੇਲੇ ਸਿੱਖ ਸੰਗਤਾਂ ਨੇ ਟੋਕਰੇ ਬੱਠਲ ਕਈਆਂ ਚੱਕੀਆਂ ਔਰ ਸੰਤੋਖਸਰ ਸਰੋਵਰ ਜੋ ਗੁਰਦੁਆਰਾ ਸਾਹਿਬ ਹੈ ਗੁਰੂ ਪਿਆਰਿਓ, ਜਿੱਧਰੋਂ ਆਪਾਂ ਬੱਸ ਅੱਡੇ ਬੰਨਿਓ ਜਾਂਦੇ ਆ ਹਰਮੰਦਰ ਸਾਹਿਬ ਨੂੰ, ਤੇ ਗੁਰੂ ਪਿਆਰੋ ਉਧਰ ਮੁੜਨ ਤੋਂ ਪਹਿਲਾਂ ਹੀ ਸੱਜੇ ਹੱਥ ਵਾਲੇ ਪਾਸੇ ਉਹ ਗੁਰਦੁਆਰਾ ਸਾਹਿਬ ਹੈ ਸੰਤੋਖਸਰ। ਸੰਗਤਾਂ ਨੇ ਟੋਕਰੇ ਬੱਠਲ ਚੱਕੇ ਔਰ ਉੱਥੋਂ ਮਿੱਟੀ ਲੈਣ ਚੱਲ ਪਏ ਜੀ।
ਮਿਲ ਸੰਤੋਖ ਸਰ ਪਰ ਸਭ ਗਏ, ਤਹ ਕੀ ਮ੍ਰਿਤਿਕਾ ਲਿਆਵਤ ਪਏ।
ਸਤਿਗੁਰ ਦਾ ਬਚਨ ਮੰਨ ਕੇ ਸੰਤੋਖਸਰ ਸਰੋਵਰ ਦੀ ਮਿੱਟੀ ਲੈਣ ਗਏ ਤੇ ਲੈ ਕੇ ਆਂਦੀ ਹੈ।
ਜਿਤਕ ਤਾਲ ਅੰਤਰ ਵਿਸਤਾਰਾ, ਤਰ ਹਰ ਮੰਦਰ ਚਹੁ ਦਿਸ ਸਾਰਾ।
ਤਾਂ ਗੁਰੂ ਪਿਆਰਿਓ, ਹਰਮੰਦਰ ਸਾਹਿਬ ਨੂੰ ਛੱਡ ਕੇ ਉਹਦੇ ਚਾਰ ਚੁਫੇਰੇ ਜਿੰਨਾ ਹੀ ਲੰਮਾ ਚੌੜਾ ਇਹ ਸਰੋਵਰ ਸੀਗਾ, ਸਾਰੇ ਸਰੋਵਰ ਦੇ ਵਿੱਚ ਚਾਰ ਚਾਰ ਉਂਗਲਾਂ ਜਾਂ ਗਿੱਠ ਗਿੱਠ ਮਿੱਟੀ ਵਿਛਾ ਦਿੱਤੀ ਹੈ।
ਮ੍ਰਿਤਿਕਾ ਸਗਲ ਥਾਨ ਪਸਰਾਈ, ਸਤਿਗੁਰ ਕਹੈ ਕਰ ਸਭ ਬਿਥਰਾਈ।
ਸਤਿਗੁਰੂ ਪਾਤਸ਼ਾਹ ਜੀ ਨੇ ਆਪ ਸਾਰੇ ਸਰੋਵਰ ਦੇ ਵਿੱਚ ਮਿੱਟੀ ਜਿਹੜੀ ਹੈ ਇੱਕੋ ਜਿਹੀ ਵਿਛਵਾਉਣੀ ਕੀਤੀ ਹੈ।
ਬਹੁਰ ਨੀਰ ਸ਼ੁਸ਼ਕਿਓ ਨਹਿ ਕਵੈ, ਪੂਰਨ ਰਹਿਓ ਭਰਿਓ ਜਲ ਸਵੈ।
ਉਸ ਦਿਨ ਤੋਂ ਬਾਅਦ ਜਾਂ ਦੁਬਾਰਾ ਮੀਂਹ ਪਿਆ ਜਾਂ ਪਾਣੀ ਪਾਇਆ ਗਿਆ ਤੇ ਕਦੇ ਸੁੱਕਿਆ ਨਹੀਂ ਇਹ ਸਰੋਵਰ ਦੇ ਵਿੱਚੋਂ। ਅੱਜ ਤੱਕ ਇਹ ਬਚਨ ਚੱਲਦਾ ਹੈ, ਇਹ ਸਰੋਵਰ ਦਾ ਪਾਣੀ ਕਦੇ ਥੱਲੇ ਨਹੀਂ ਸਿਮਿਆ।
ਸਿੱਖ ਸੰਗਤ ਸਮੁਦਾਇ ਆਨੰਦ, ਮੱਜਤ ਕਲਮਲ ਹਤਹਿ ਬਿਲੰਦ।
ਇਸ ਤਰ੍ਹਾਂ ਸਮੁਦਾਇ ਭਾਵ ਸਾਰੀਆਂ ਸਿੱਖ ਸੰਗਤਾਂ ਹੁਣ ਉਹ ਸਰੋਵਰ ਦੇ ਵਿੱਚ ਆਨੰਦ ਲੈਂਦੀਆਂ ਹਨ, ਇਸ਼ਨਾਨ ਕਰਦੀਆਂ ਹਨ ਔਰ ਆਪਣੇ ਪਾਪਾਂ ਦਾ ਖਾਤਮਾ ਕਰਦੀਆਂ ਹਨ। ਦੋਹਰਾ।
ਸ਼੍ਰੀ ਹਰਮੰਦਰ ਕੋ ਬਹੁਰ ਕਾਰੀਗਰਨ ਲਗਾਏ, ਕਰਤ ਉਸਾਰਨ ਕੋ ਭਲੇ ਚਹੁ ਦਿਸ ਦਰ ਰਖਵਾਏ।
ਹੁਣ ਗੁਰੂ ਪਿਆਰਿਓ, ਇਹ ਕੰਮ ਕਰਨ ਤੋਂ ਬਾਅਦ ਹਰਮੰਦਰ ਸਾਹਿਬ ਦੀ ਉਸਾਰੀ ਦੀ ਆਰੰਭਤਾ ਹੋਈ ਆ। ਜਿਹੜੀ ਹਰਮੰਦਰ ਸਾਹਿਬ ਦੀ ਕੁਰਸੀ ਉੱਪਰ ਚੁੱਕੀ ਆ, ਫਾਊਂਡੇਸ਼ਨ ਬਣਾਇਆ ਹੈ, ਹੁਣ ਉਹਦੇ ਉੱਪਰ ਕਾਰੀਗਰ ਹਰਮੰਦਰ ਸਾਹਿਬ ਬਣਾਉਣ ਲੱਗੇ। ਚਾਰੇ ਪਾਸੇ ਚਾਰ ਗੇਟ ਰੱਖੇ ਹਨ ਪਹਿਲਾਂ।
ਚੌਪਈ ਸਿੱਖ ਪ੍ਰੇਮੀ ਬਹੁ ਕਾਰ ਕਮਾਏ, ਚੂਨੋ ਪੀਸਹਿ ਪ੍ਰੇਮ ਲਗਾਏ।
ਇਸ ਤਰ੍ਹਾਂ ਸਤਿਗੁਰਾਂ ਨਾਲ ਪਿਆਰ ਕਰਨ ਵਾਲੇ ਸਿੱਖ ਪ੍ਰੇਮੀ ਬਹੁਤ ਸਾਰੇ ਸਿੱਖ ਸੰਗਤਾਂ ਕੋਈ ਚੂਨਾ ਪੀਸ ਰਹੀਆਂ ਪ੍ਰੇਮ ਦੇ ਨਾਲ,
ਬਹੁ ਸੂਖਮ ਬਹੁ ਡਾਲ ਮਸਾਲੇ, ਸਿਰ ਉਠਾਏ ਕਰ ਲਿਆਏ ਉਤਾਲੇ।
ਔਰ ਸੂਖਮ ਕਰਕੇ ਭਾਵ ਪੀਸ ਪੀਸ ਕੇ ਰੋੜਾਂ ਨੂੰ ਰੋੜਾਂ ਨੂੰ ਪੀਸ ਕੇ ਚੂਨਾ ਬਣਦਾ ਸੀਗਾ। ਰੋੜਾਂ ਨੂੰ ਪੀਸਿਆ ਜਾਂਦਾ, ਵਿੱਚ ਆ ਕਲੀ ਪਾਈ ਜਾਂਦੀ ਤੇ ਵਿੱਚ ਹੋਰ ਸਾਰੇ ਮਸਾਲੇ ਪਾ ਕੇ ਉਹ ਚੂਨਾ ਤਿਆਰ ਹੁੰਦਾ ਸੀ। ਇਸ ਤਰ੍ਹਾਂ ਸਿੱਖ ਸੰਗਤਾਂ ਚੂਨਾ ਤਿਆਰ ਕਰਕੇ ਆਪਣੇ ਸਿਰ ਤੇ ਚੱਕ ਕੇ ਜਲਦੀ ਜਲਦੀ ਪਾਤਸ਼ਾਹ ਕੋਲ, ਹਰਮੰਦਰ ਸਾਹਿਬ ਦੇ ਮਿਸਤਰੀਆਂ ਕੋਲ ਲੈ ਕੇ ਆਉਂਦੇ ਹਨ।
ਬਰਿੰਦ ਈਂਟ ਕਾ ਸੀਸ ਉਠਾਵੈ, ਕਾਰੀਗਰਨ ਨਿਕਟ ਪਹੁੰਚਾਵੈ।
ਕੋਈ ਇੱਟਾਂ ਚੱਕ ਕੇ ਲਈ ਆਉਂਦਾ ਤੇ ਕੋਈ ਮਸਾਲਾ ਚੂਨਾ ਲਈ ਆਉਂਦਾ।
ਨੀਕੇ ਘਰ ਕਰ ਤਰਹਿ ਸੁਧਾਰ, ਕਰਹਿ ਨੀਤਾ ਪਰਤ ਮੰਦਰ ਕਾਰ।
ਇਸ ਤਰ੍ਹਾਂ ਇਸਤਰੀ ਜਿਹੜਾ ਹੈ ਇੱਟਾਂ ਨੂੰ ਸੁਧਾਰ ਕੇ ਲਾਉਂਦੇ ਹਨ। ਇਸ ਤਰ੍ਹਾਂ ਲਗਾਤਾਰ ਹਰਮੰਦਰ ਸਾਹਿਬ ਦੀ ਕਾਰ ਸੇਵਾ ਹੋਣ ਲੱਗੀ ਹੈ।
ਸ਼੍ਰੀ ਸਤਿਗੁਰ ਕੀ ਆਇਸ ਪਾਏ, ਨਹਿ ਕਾਸ਼ਟ ਕਿਸ ਥਾਏ ਲਗਾਏ।
ਔਰ ਸਤਿਗੁਰਾਂ ਦਾ ਹੁਕਮ ਸੀ ਕੰਧਾਂ ਵਿੱਚ ਲੱਕੜਾਂ ਨਹੀਂ ਦੇਣੀਆਂ। ਕਈ ਵਾਰੀ ਨਾ ਇੱਟਾਂ ਦੀ ਥਾਂ ਤੇ ਲੱਕੜਾਂ ਵੀ ਕਿਸੇ ਕਾਰਨ ਫਸਾ ਦਿੰਦੇ ਸੀ। ਪਾਤਸ਼ਾਹ ਕਹਿੰਦੇ ਇਹਨਾਂ ਕੰਧਾਂ ਵਿੱਚ ਕਿਤੇ ਲੱਕੜ ਨਹੀਂ ਲਾਉਣੀ, ਆਪਾਂ ਸਾਰੀਆਂ ਕੰਧਾਂ ਇੱਟਾਂ ਦੀ ਚੂਨੀ ਵਿੱਚ ਚੜਾਈ ਕਰਕੇ ਲਾਉਣੇ ਹਨ।
ਚੂਨੇ ਸੰਗ ਈਟ ਕਾ ਜਰੈ, ਪਿੱਤ ਠਾਂਡੀ ਗਾਂਢੀ ਅਤ ਕਰੈ।
ਇਸ ਤਰ੍ਹਾਂ ਚੂਨੇ ਦੇ ਨਾਲ ਹੀ ਇੱਟਾਂ ਲਾਉਣੀਆਂ ਹਨ, ਕੰਧਾਂ ਮਜ਼ਬੂਤ ਖੜੀਆਂ ਕਰਨੀਆਂ ਹਨ।
ਚਹੁ ਦਿਸ ਖਰੀ ਕਰੀ ਬਹੁ ਖਰੀ, ਕਰਦਮ ਸੰਗ ਨ ਈਟੈ ਤਰੀ।
ਪਾਤਸ਼ਾਹ ਦਾ ਇਹ ਵੀ ਹੁਕਮ ਸੀ ਕਿ ਇਹਨਾਂ ਕੰਧਾਂ ਵਿੱਚ ਗਾਰਾ ਨਹੀਂ ਲਾਉਣਾ ਕਿਸੇ ਨੇ, ਚੂਨੇ ਨਾਲ ਕੰਧਾਂ ਕੱਢਣੀਆਂ ਹਨ।
ਕਾਲ ਭੂਤ ਸੰਗ ਕਰ ਕਰ ਜੋਰ, ਚਾਰੋਂ ਦਰ ਮੇਲੇ ਦੋਹ ਓਰ।
ਅਖੀਰ ਗੇਟ ਪਹੁੰਚ ਗਏ ਹਨ ਸਿਰੇ ਤੇ, ਤੇ ਉਹਨਾਂ ਦੇ ਉੱਪਰ ਕਲਬੂਤ ਕਹਿੰਦੇ ਹਨ ਡਾਟਾਂ ਲਾਉਣੀਆਂ। ਹੁਣ ਗੁਰੂ ਪਿਆਰਿਓ ਥੱਲੇ ਢੂਲਾ ਕਰਕੇ ਉੱਤੇ ਡਾਟ ਲਾ ਦਿੱਤੀ ਜਾਂਦੀ ਹੈ ਇੱਟਾਂ ਦੀ ਚੜਾਈ ਕਰਕੇ।
ਚਿਨ ਚਿਨ ਉਪਰ ਕੀਨ ਉਤੰਗ, ਮੇਲੀ ਛਾਤ ਸੋ ਚੂਨੇ ਸੰਗ।
ਇਸ ਤਰ੍ਹਾਂ ਡਾਟਾ ਲਾਉਣ ਤੋਂ ਬਾਅਦ ਕੰਧਾਂ ਦੇ ਉੱਤੇ ਗੁਰੂ ਪਿਆਰਿਓ ਹੁਣ ਕੰਧਾਂ ਇੰਨੀਆਂ ਉੱਚੀਆਂ ਹੋ ਗਈਆਂ ਕਿ ਪਹਿਲੀ ਛੱਤ ਜਿਹੜੀ ਹੈ ਉਹ ਚੂਨੇ ਦੇ ਨਾਲ ਬਣਾਉਣ ਲੱਗੇ।
ਮਹਿਮਾ ਕੇ ਗੁਰ ਸ਼ਬਦ ਬਨਾਵੈ, ਹਰਖੇ ਸੰਗਤ ਜਬ ਹੇ ਸੁਨਾਵੈ।
ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਅਨੇਕਾਂ ਤਰ੍ਹਾਂ ਦੇ ਹਰਮੰਦਰ ਸਾਹਿਬ ਦੀ ਸਿਫਤ ਵਿੱਚ, ਸਰੋਵਰ ਸਾਹਿਬ ਦੀ ਸਿਫਤ ਵਿੱਚ ਸ਼ਬਦ ਬਣਾਉਂਦੇ ਹਨ ਤੇ ਗਾਉਂਦੇ ਹਨ। ਜਦ ਸੰਗਤਾਂ ਨੂੰ ਸੁਣਾਉਂਦੇ ਆ, ਸੰਗਤਾਂ ਬੜੀਆਂ ਖੁਸ਼ ਹੁੰਦੀਆਂ ਹਨ।
ਸੁਧਾ ਸਰੋਵਰ ਅਰ ਗੁਰ ਧਾਮੂ, ਦੋਨੋ ਵਿਖੈ ਜੋ ਥਲ ਅਵਿਰਾਮੂ।
ਅੰਮ੍ਰਿਤ ਸਰੋਵਰ ਅਤੇ ਜਿੱਧਰ ਗੁਰੂ ਕੇ ਘਰ ਹੈ, ਗੁਰਦੁਆਰਾ ਗੁਰੂ ਕੇ ਮਹਿਲ ਜਿਹਨੂੰ ਅੱਜ ਆਪਾਂ ਕਹਿੰਦੇ ਹਾਂ, ਉੱਥੇ ਪਾਤਸ਼ਾਹ ਨੇ ਰਿਹਾਇਸ਼ ਬਣਾਈ ਸੀ ਆਪਣੀ। ਗੁਰਦੁਆਰਾ ਗੁਰੂ ਕੇ ਮਹਿਲ ਅਤੇ ਸ੍ਰੀ ਹਰਮੰਦਰ ਸਾਹਿਬ ਸਰੋਵਰ।
ਤਹ ਬਾਜ਼ਾਰ ਕੀ ਚਿੰਤੀ ਹੋਏ, ਨਿਜ ਨਿਜ ਹਾਠ ਸੁਧਾਰੇ ਕੋਏ।
ਪਾਤਸ਼ਾਹ ਕਹਿੰਦੇ ਜਿਹੜੀ ਵਿਚਾਲੇ ਜਗ੍ਹਾ ਪਈ ਆ, ਖਾਲੀ ਹੈ, ਕਾਫੀ ਲੰਮਾ ਚੌੜੀ, ਇਹਦੇ ਵਿੱਚ ਆਪਾਂ ਬਾਜ਼ਾਰ ਕੱਟਾਂਗੇ। ਤੇ ਜਿਹੜੇ ਸਿੱਖਾਂ ਦੇ ਬੱਚੇ ਪਾਤਸ਼ਾਹ ਨੇ ਆਪਣੇ ਕੋਲ ਮੰਗਵਾਏ ਹਨ, ਉਹਨਾਂ ਨੂੰ ਫਿਰ ਦੁਕਾਨਾਂ ਬਣਾਉਣ ਦਾ ਹੁਕਮ ਦਿੱਤਾ।
ਜਿਉ ਵਰਦੇ ਤਿਉ ਸ਼ਬਦ ਬਨਾਵੈ, ਸਤਿਗੁਰ ਤੇ ਸਭ ਸਿੱਖ ਸੁਨ ਪਾਵੈ।
ਇਸ ਤਰ੍ਹਾਂ ਪਾਤਸ਼ਾਹ ਮਾਨੋ ਅਨੇਕਾਂ ਤਰ੍ਹਾਂ ਦੇ ਵਰ ਦੇ ਰਹੇ ਹਨ, ਸ਼ਬਦ ਬਣਾ ਬਣਾ ਕੇ ਸੰਗਤਾਂ ਸੁਣਦੀਆਂ।
ਹੋਵੈ ਵਸਦੀ ਸਕਨ ਅਪਾਰ, ਰਾਮਦਾਸਪੁਰ ਬਨਹਿ ਬਾਜ਼ਾਰ।
ਇੱਥੇ ਬਹੁਤ ਵਸੋਂ ਹੋਣੀ ਹੈ ਭਾਈ, ਇੱਥੇ ਗੁਰੂ ਰਾਮਦਾਸ ਜੀ ਦੇ ਨਾਮ ਤੇ ਬਾਜ਼ਾਰ ਵੀ ਬਣਨਾ ਹੈ। ਇਸ ਤਰ੍ਹਾਂ ਹਰਮੰਦਰ ਸਾਹਿਬ ਦੀ ਤਿਆਰੀ ਹੋਣ ਲੱਗੀ ਆ। ਇਹ ਵਿਚਾਰਾਂ ਇੱਥੇ ਹੀ ਰੋਕਦੇ ਆ, ਅਗਲੀਆਂ ਵਿਚਾਰਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਹਰ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਜੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁਤ ਹੇ ਪਾਰ ਬ੍ਰਹਮ ਅਬਿਨਾਸੀ
ਅਗਨਾਸ।
ਹੇ ਪੂਰਨ ਹੇ ਸਰਬ ਮੈਂ
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ
ਏਕ।
ਹੇ ਗੋਬਿੰਦ ਹੇ ਗੁਣ ਨਿਧਾਨ
ਜਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ ਹੈ ਪੀ ਹੋਵਨ
ਹਾਰ।
ਹੇ ਸੰਤ ਕੈ ਸਦਾ ਸੰਗ
ਦਾਰ ਉਦਾਰ।
ਹੇ ਠਾਕੁਰ ਹਉ ਦਾਸ ਰੋ
ਮੈਂ ਨਿਰਗੁਣ ਗੁਣ ਨਹੀਂ ਕੋਏ।
ਨਾਨਕ ਦੀਜੈ ਨਾਮ ਦਾਨ।
ਹੀਆ ਪਰੋਏ।
ਆਏ ਪ੍ਰਭ ਸ਼ਰਨਾਗਤੀ
ਕਿਰਪਾ ਨਿਧ ਦਇਆਲ।
ਏਕ ਅੱਖਰ ਹਰ ਮਨ ਬਸਤ
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰ
ਤਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।